ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਕਾਫੀ ਸੋਹਣੀਆਂ ਤੇ ਡਿਜ਼ਾਈਨਰ ਨੇ। ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਦੀ ਡਿਟੇਲ ਦੱਸ ਦਿਆਂ, ਜੇ ਕਿਸੇ ਦੀ ਰਹਿ ਜਾਏ ਤਾਂ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣਾ ਹੈ। ਪਿਓਰ ਕਾਟਨ ਦੇ ਸੂਟ ਨੇ, ਦੁਪੱਟਾ ਕਾਟਨ ਮਸਲੀਨ ਦਾ ਆਏਗਾ, ਪੈਚ ਵਰਕ ਹੋਏਗਾ, ਸੇਲ ਵਿੱਚ ਆਏ ਨੇ। 690 ਰੁਪਏ ਇਹਨਾਂ ਦਾ ਸੂਟ ਹੈ, ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਤੇ ਜੇਕਰ ਤੁਸੀਂ ਇੱਕ ਤੋਂ ਜ਼ਿਆਦਾ ਸੂਟ ਲਓਗੇ ਤੇ ਉਹਨਾਂ 'ਤੇ ਆਫਰ ਹੈ, ਉਹ ਤੁਸੀਂ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ। ਇਹਨਾਂ ਵਿੱਚ ਜਿਹੜਾ ਟੌਪ ਕੈਮਰਿਕ ਡਿਜੀਟਲ ਪ੍ਰਿੰਟਡ ਨਾਲ ਆਏਗਾ, ਬਹੁਤ ਜ਼ਿਆਦਾ ਪਿਆਰੀ ਐਮਬ੍ਰੋਇਡਰੀ ਹੋਈ ਹੈ। ਬਾਟਮ ਕਾਟਨ ਦਾ ਡਾਈਡ ਵਾਲਾ, 1650 ਰੁਪਏ ਦਾ ਰੇਟ ਹੈ। ਬੈਂਬਰ ਦਾ ਦੁਪੱਟਾ ਇਹਨਾਂ ਨਾਲ ਆਏਗਾ, ਬੈਂਬਰ ਸ਼ਿਫੋਨ ਦਾ। ਬਾਕੀ ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹਨਾਂ ਵਿੱਚ ਤਿੰਨ ਚਾਰ ਰੰਗ ਹੋਰ ਆਏ ਸੀ, ਬਟ ਇਹਨਾਂ ਵਿੱਚ ਜਿਹੜੇ ਅਵੇਲੇਬਲ ਕਲਰ ਸੀ ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਜਿਹੜੀ ਜਿਹੜੀ ਅਵੇਲੇਬਿਲਟੀ ਹੈਗੀ ਸੀ ਐਡ ਕਰ ਦਿੱਤੀ ਸੀ। ਤੁਸੀਂ ਇਹਨਾਂ ਦੇ ਸੂਟਾਂ ਦੇ ਬਾਰੇ ਵਿੱਚ ਕੋਈ ਵੀ ਜਾਣਕਾਰੀ ਚਾਹੁੰਦੇ ਹੋ ਤਾਂ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ, ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਕਲੈਕਸ਼ਨਾਂ ਜਿਹੜੀਆਂ ਵੀ ਅੱਜ ਦੀ ਵੀਡੀਓ ਵਾਲੀਆਂ ਨੇ, ਉਹ ਸਾਰੀਆਂ ਅਵੇਲੇਬਲ ਨੇ। ਸੂਟਾਂ ਦੇ ਰੇਟ ਜਿਹੜੇ ਆ ਕਿ ਮੈਂ ਇੱਥੇ ਕੋਸ਼ਿਸ਼ ਕੀਤੀ ਹੈ ਕਿ ਦੱਸ ਦਿਆਂ, ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ 'ਚੋਂ 6239245750 ਦਿੱਤਾ, ਉਸ ਨੰਬਰ 'ਤੇ ਆ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ। ਬਾਕੀ ਕਲੈਕਸ਼ਨਾਂ ਜਿਹੜੀਆਂ ਨੇ ਮੇਰੇ ਕੋਲ ਹਰ ਰੇਂਜ ਵਿੱਚ, ਹਰ ਡਿਜ਼ਾਈਨ ਵਿੱਚ ਹੈਗੀਆਂ ਨੇ, ਉਹ ਤੁਸੀਂ ਜਿਹੜੀਆਂ ਇੱਕ ਹੀ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ, ਕਿਉਂਕਿ ਕਲੈਕਸ਼ਨਾਂ ਦੇ ਰੇਟ ਤਾਂ ਮੈਂ ਇੱਥੇ ਦੱਸ ਦਿੱਤੇ। ਬਾਕੀ ਅਗਰ ਤੁਸੀਂ ਬਾਈ ਕਰਨਾ ਜਾਂ ਬਾਈ ਕਰਨ ਵਿੱਚ ਇੰਟਰਸਟਡ ਹੋ ਜਾਂ ਫਿਰ ਤੁਸੀਂ ਹੋਰ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਤੁਹਾਨੂੰ ਨੰਬਰ 'ਤੇ ਜਾ ਕੇ ਮੈਸੇਜ ਕਰਨਾ ਪਏਗਾ। ਜੇਕਰ ਸਟੇਟਸ ਵੇਖਣੇ ਆ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਇਆ ਕਰਨਗੇ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਤੇ ਸਿਟੀ ਦੇ ਨੇਮ ਦੇ ਨਾਲ, ਫਿਰ ਮੈਂ ਤੁਹਾਡਾ ਨੰਬਰ ਜਿਹੜਾ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਜਿਹੜੀਆਂ ਡੇਲੀ ਦੀਆਂ ਸੂਟਾਂ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ ਜਿਹੜੇ ਕਿ ਟਰੈਂਡ ਨੇ ਕਰ ਰਹੇ ਨੇ, ਡਿਜ਼ਾਈਨ ਤੇ ਕਿਹੜੇ ਪੈਟਰਨ ਟਰੈਂਡ ਕਰ ਰਹੇ ਨੇ, ਉਹ ਸਾਰੇ ਇੱਥੇ ਯਕੀਨ ਜਿਹੜੇ ਨੰਬਰ 'ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਇਹ 750 ਰੁਪਏ ਦੇ ਵਿੱਚ ਬਹੁਤ ਹੀ ਜ਼ਿਆਦਾ ਪਿਆਰੀ ਕਲੈਕਸ਼ਨ ਆਈ ਹੈ। ਇਹਨਾਂ ਨੂੰ ਹਮੇਸ਼ਾ ਹੀ ਜਿਹੜੇ ਕਿ ਕਸਟਮਰ ਵੱਲੋਂ ਬੜਾ ਪਿਆਰ ਦਿੱਤਾ ਜਾਂਦਾ ਹੈ, ਕਿਉਂਕਿ ਇਹ ਕਲੈਕਸ਼ਨਾਂ ਹੀ ਬਹੁਤ ਜ਼ਿਆਦਾ ਪਿਆਰੀਆਂ ਤੇ ਸੋਹਣੀਆਂ ਰੰਗਾਂ ਨਾਲ ਆਉਂਦੀਆਂ ਨੇ। ਰੇਟ ਵੀ ਅਫੋਰਡੇਬਲ ਹੈ। ਪਹਿਲਾਂ ਥੋੜ੍ਹੀ ਹਾਈ ਰੇਟ ਵਿੱਚ ਆਈਆਂ ਸੀ, ਪਰ ਹੁਣ ਇਹਨਾਂ ਦਾ ਰੇਟ ਜਿਹੜਾ ਹੈ ਉਹ ਘੱਟ ਗਿਆ ਹੈ। 520 ਰੁਪਿਆਂ ਦੇ ਵਿੱਚ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਕਾਟਨ ਦੇ ਦੁਪੱਟੇ ਨਾਲ। ਇਹਨਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ, ਹਮੇਸ਼ਾ ਇਹਨਾਂ ਵਿੱਚ ਕਾਫੀ ਰੰਗ ਆਉਂਦੇ ਨੇ ਤੇ ਹੁਣ ਵੀ ਇਹਨਾਂ ਵਿੱਚ ਰੰਗ ਕਾਫੀ ਆਏ ਨੇ, ਉਹਨਾਂ ਵਿੱਚੋਂ ਮੈਂ ਕੁਛ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਨੰਬਰ 'ਤੇ ਜਾ ਕੇ ਇਹਨਾਂ ਦੇ ਸਕਰੀਨਸ਼ਾਟ ਦੇ ਨਾਲ ਸੈਂਡ ਕਰ ਦੇਣਾ। ਇਹਨਾਂ ਦਾ ਰੇਟ 520 ਰੁਪਏ ਹੈ, ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹੈ।
ਕੋਈ ਵੀ ਐਕਸਟਰਾ ਚਾਰਜਸ ਜਿਹੜੇ ਇਹਨਾਂ ਸੂਟਾਂ ਦੇ ਨਹੀਂ ਲੱਗਣਗੇ। ਸਿਰਫ ਤੇ ਸਿਰਫ 520 ਰੁਪਿਆਂ ਦੇ ਵਿੱਚ ਜਿਹੜਾ ਇਹ ਸੂਟ ਹੈ ਤੁਹਾਡੇ ਘਰ ਤੱਕ ਪਹੁੰਚੇਗਾ। ਰੰਗ ਹੋਰ ਵੀ ਹੈਗੇ ਨੇ, ਉਹਦੇ ਲਈ ਤੁਸੀਂ ਨੰਬਰ 'ਤੇ ਜਾ ਕੇ ਮੈਨੂੰ ਪੁੱਛ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.